ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ VictorMasih, ਪਿੰਡ ਸੇਖਾ। GlobalActionCommittee ਨੇ ਅੱਜ ਮੈਨੂੰ Dinanagar ਹਲਕੇ ਦਾ ਯੂਥ ਪ੍ਰਧਾਨ ਬਣਾਇਆ ਵਾ। ਮੈਂ ਆਪਣੀ ਜ਼ਿੰਮੇਵਾਰੀ ਪੂਰੀ ਟੀਮ ਨਾਲ ਆਪਣੀ ਜ਼ਿੰਮੇਵਾਰੀ ਨਿਭਾਵਾਂਗਾ।
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪਿੰਡ ਸੇਖਾ ਦੇ ਵਿੱਚ ਆਏ ਹਾਂ, ਹਲਕਾ Dinanagar ਦੇ ਵਿੱਚ, ਜਿਹੜੀ ਅੱਜ ਯੂਥ ਵਿੰਗ ਦੇ ਵਿੱਚ VictorMasih ਨੂੰ Dinanagar ਹਲਕੇ ਦਾ ਪ੍ਰਧਾਨ ਬਣਾਇਆ ਗਿਆ ਯੂਥ ਵਿੰਗ ਦਾ। ਅਸੀਂ ਵਿਸ਼ਵਾਸ ਕਰਦੇ ਹਾਂ VictorMasih ਕੋਲ ਕਿ ਬਹੁਤ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਆ ਤੇ ਸਭ ਪੂਰੀ ਇਮਾਨਦਾਰੀ ਨਾਲ ਨਿਭਾਉਣਗੇ। ਇਹਦੇ ਵਿੱਚ 7 ਮੈਂਬਰੀ ਟੀਮ ਬਣਾਈ ਗਈ ਆ, ਜਿਹਦੇ ਵਿੱਚ ਪਾਸਟਰ ਵਿੰਗ ਦੇ ਵਿੱਚ ਨਿਯੁਕਤੀ ਕੀਤੀ ਗਈ ਆ ਔਰ ਯੂਥ ਵਿੰਗ ਦੇ ਵਿੱਚ ਨਿਯੁਕਤੀ ਕੀਤੀ ਗਈ ਆ। ਅਸੀਂ ਵਿਸ਼ਵਾਸ ਦਿਵਾਉਂਦੇ ਆ ਇਸ ਪਿੰਡ ਨੂੰ, ਇਸ ਇਲਾਕੇ ਨੂੰ ਕਿ GlobalChristianActionCommittee ਹਰ ਸਮੇਂ ਤੁਹਾਡੇ ਨਾਲ ਆ, ਘਬਰਾਉਣ ਦੀ ਲੋੜ ਨਹੀਂ ਹੈਗੀ। ਯੂਥ ਵਿੱਚ ਵੀ ਜਿਸ ਤਰ੍ਹਾਂ ਭਰਾ ਨੂੰ ਦੱਸਿਆ ਅਸੀਂ, ਕੋਈ ਵੀ ਕੰਮ ਹੈਗਾ ਇਸ ਯੂਥ ਦੇ ਪ੍ਰੈਜ਼ੀਡੈਂਟ ਸਾਡੇ ਹਲਕੇ ਦੇ ਜੋ VictorMasih ਜੀ ਆ, ਇਹਨੂੰ ਦੱਸੋ, ਇਹ ਸਾਡੇ ਤੱਕ ਗੱਲ ਪਹੁੰਚਾਉਣਗੇ, ਹਰ ਮੁਸੀਬਤ ਦਾ ਹੱਲ ਹੋਏਗਾ।
ਸੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ। ਮੈਂ GlobalChristianActionCommittee ਜ਼ਿਲ੍ਹਾ ਪ੍ਰਧਾਨ ਪਾਸਟਰ ਸਟੀਫਨ ਭੱਟੀ। ਸੋ ਤੁਸੀਂ ਸਾਰੇ ਅੱਜ ਇਸ ਜਗ੍ਹਾ ਤੇ ਇਕੱਠੇ ਹੋਏ ਜੇ ਔਰ ਅਸੀਂ Dinanagar ਹਲਕੇ ਦੇ ਵਿੱਚ ਪਿੰਡ ਸੱਦਾ ਸੇਖਾ ਦੇ ਵਿੱਚ ਪਹੁੰਚੇ ਹਾਂ। ਸੋ ਨਾਲ ਹੀ ਲੱਗਦਾ ਬਲਾਕ ਦਰੰਗਲਾ ਔਰ ਬਲਾਕ ਲੈਵਲ ਤੇ ਵੀ ਨਿਯੁਕਤੀਆਂ ਜਿਹੜੀਆਂ ਨੇ ਇਸ ਜਗ੍ਹਾ ਤੇ ਕੀਤੀਆਂ ਗਈਆਂ। ਸਭ ਤੋਂ ਵੱਡੀ ਨਿਯੁਕਤੀ ਜਿਹੜੀ ਆ ਉਹ Dinanagar ਹਲਕੇ ਦੇ ਵਿੱਚ ਯੂਥ ਵਿੰਗ ਦੇ ਵਿੱਚ ਇੱਕ ਬਹੁਤ ਹੀ ਜੋਸ਼ੀਲਾ ਜਿਹੜਾ ਹੈ ਉਹ ਪ੍ਰਧਾਨ ਲਗਾਇਆ ਗਿਆ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਇਹ ਜੋ ਜੋਸ਼ੀਲਾ ਪ੍ਰਧਾਨ ਹੈ, ਜਿਹਦੇ ਨਾਲ ਕਾਫੀ ਯੂਥ ਹਰ ਟਾਈਮ ਰਹਿੰਦਾ ਹੈ, ਸੋ GlobalChristianActionCommittee ਦੇ ਨਾਲ ਵੀ ਇਹ ਤਨਦੇਹੀ ਦੇ ਨਾਲ ਖੜੇਗਾ। ਔਰ ਮੈਂ ਇਹ ਵਿਸ਼ਵਾਸ ਦਿਲਾਉਣਾ ਕਿ ਜਦੋਂ ਕਿਤੇ ਵੀ GlobalChristianActionCommittee ਦੀ ਲੀਡਰਸ਼ਿਪ ਨੂੰ ਕੋਈ ਕਾਲ ਆਵੇਗੀ, ਸੋ GlobalChristianActionCommittee ਵੀ ਤਨਦੇਹੀ ਦੇ ਨਾਲ ਇਹਨਾਂ ਦੇ ਨਾਲ ਖੜੇਗੀ।
14 ਤਰੀਕ ਨੂੰ ਮਸੀਹ ਚੌਂਕ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਦੇ ਵਿੱਚ ਤੁਹਾਡਾ ਵੀ ਯੋਗਦਾਨ ਰਹੇਗਾ ਜੀ?
ਦੇਖੋ ਜੀ, ਇਹ ਜਿਹੜੀ ਧਰਨੇ ਦੀ ਗੱਲ ਹੈ ਨਾ, ਕਾਫੀ ਚਿਰ ਦੀ ਚੱਲ ਰਹੀ ਆ। ਸੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੇ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ, ਮਿਊਨਿਟੀ ਕਮਿਸ਼ਨ ਚੇਅਰਮੈਨ ਪੰਜਾਬ, ਸੋ ਥੋੜੇ ਦਿਨ ਪਹਿਲਾਂ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਵੇਗਾ ਕਿ ਡੀਸੀ ਸਾਹਿਬ ਦੇ ਨਾਲ ਇੱਕ ਮੀਟਿੰਗ ਹੋਈ ਸੀ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਉਹਨਾਂ ਦੇ ਨਾਲ ਬੈਠ ਕੇ ਇਹ ਗੱਲ ਕੀਤੀ ਹੈ ਔਰ ਡੀਸੀ ਸਾਹਿਬ ਨੇ ਵਿਸ਼ਵਾਸ ਦਿਲਾਇਆ ਕਿ ਕ੍ਰਿਸਮਸ ਤੋਂ ਪਹਿਲਾਂ ਹੀ ਜਿਹੜਾ ਹੈ ਇਹ ਤੁਹਾਡਾ ਚੌਂਕ ਜਿਹੜਾ ਹੈ ਤਿਆਰ ਹੋ ਜਾਵੇਗਾ। ਸੋ ਅਸੀਂ ਇਹਨਾਂ ਦੇ ਸਾਰਿਆਂ ਦੇ ਨਾਲ ਹਾਂ, ਅਸੀਂ ਸਾਰਿਆਂ ਦਾ ਸਹਿਯੋਗ ਕਰਾਂਗੇ।
ਪਹਿਲਾਂ ਤੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਸੋਨੂ ਭੰਡਾਲ ਆ। ਇਸ ਪਿੰਡ ਵਿੱਚ ਅਸੀਂ ਮੀਟਿੰਗ ਕੀਤੀ ਆ, ਕਾਫੀ ਯੂਥ ਇਕੱਠਾ ਹੋਇਆ ਵਾ। ਇਸ ਕਰਕੇ ਇਸ ਵੀਰ ਨੂੰ ਅਹੁਦਾ ਦਿੱਤਾ ਗਿਆ ਪੂਰੇ ਹਲਕੇ ਦਾ, Dinanagar ਦਾ, ਤੇ ਸਾਨੂੰ ਉਮੀਦ ਆ ਵੀ ਬਹੁਤ ਬਹੁਤ ਵਧੀਆ ਤਰੀਕੇ ਨਾਲ ਇਹ ਕੰਮ ਕਰੇਗਾ।